ਯਾਰਿਆ ਮੈਂ ਤੇਰਾ ਸਭ ਕਹਿਣ ਦੀਆਂ ਗੱਲਾਂ ਨੇ, ਧੋਖਿਆਂ ਦੀਆਂ ਸਭ ਵੱਜਦੀਆਂ ਛੱਲਾਂ ਨੇ। ਪਤਾ ਨਹੀਂ ਕੀ ਲਿਖਿਆ ਸਫੈਦ ਨੋਟ ਤੇ, ਮਿਲੂਗਾ ਫਕੀਰਾਂ ਨੂੰ ਕੀ ਸਾਈਨ ਕਰਕੇ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਵੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਵੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਪੈਰ ਨਾ ਤੂੰ ਰੱਖੀਂ ਕਾਲੇ ਸੱਪ ਮਿੱਤਰਾ, ਵੱਡੀਆਂ ਨੇ ਗੱਲਾਂ ਵੱਡੇ ਗੱਪ ਮਿੱਤਰਾ। ਆਪਣੇ ਹੀ ਆਪਣਿਆਂ ਦਾ ਮਾੜਾ ਚਾਹੁੰਦੇ ਨੇ, ਕਾਲੀਆਂ ਕਰਾਂ ਤੇ ਸੁੱਖ ਚੈਨ ਕਰਕੇ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਵੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਵੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਪੈਰ ਨਾ ਤੂੰ ਰੱਖੀਂ ਕਾਲੇ ਸੱਪ ਮਿੱਤਰਾ, ਵੱਡੀਆਂ ਨੇ ਗੱਲਾਂ ਵੱਡੇ ਗੱਪ ਮਿੱਤਰਾ। ਆਪਣੇ ਹੀ ਆਪਣਿਆਂ ਦਾ ਮਾੜਾ ਚਾਹੁੰਦੇ ਨੇ, ਕਾਲੀਆਂ ਕਰਾਂ ਤੇ ਸੁੱਖ ਚੈਨ ਕਰਕੇ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਦੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਵੈਸੇ ਤਾਂ ਸਟੇਟਸਾਂ 'ਚ ਬਹੁਤੇ ਚੰਗੇ ਨੇ, ਰੱਬਾ ਦੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਚੋਰੀ ਠੱਗੀ ਹੋ ਗਈ ਇੱਥੇ ਆਮ ਗੱਲ ਐ, ਸੋਚਾਂ ਵਿੱਚ ਲੰਘੇ ਇੱਥੇ ਹਰ ਪਲ ਐ। ਜਿੱਥੇ ਹੋ ਜੇ ਕਾਂਡ ਮਰ ਜਾਂਦਾ ਬੰਦਾ ਫਿਰ ਵਹਿਮ ਕਰਕੇ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਵੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਵੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਵਿਹਲਾ ਹੁੰਦਾ ਜਾਂਦਾ ਏ ਪੰਜਾਬ ਮਿੱਤਰੋ, ਇੱਥੇ ਕੌਣ ਰਹੂ ਇਸ ਹਿਸਾਬ ਮਿੱਤਰੋ। ਜਿਹੜੀ ਆ ਜਵਾਨੀ ਉਹ ਬਾਹਰ ਲੈ ਗਿਆ, ਉੱਥੇ ਆ ਨਜ਼ਾਰੇ ਬੜੇ ਕਹਿਣ ਮਿੱਤਰੋ। ਪਤਾ ਨਹੀਂ ਕੀ ਬਣੂਗਾ ਪੰਜਾਬ ਦਾ ਕੁੜੇ, ਰੱਬਾ ਵੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ। ਵੈਸੇ ਤਾਂ ਸਟੇਟਸਾਂ 'ਚ ਬਹੁਤੇ ਚੰਗੇ ਨੇ, ਰੱਬਾ ਦੇਖ ਲੈ ਤੂੰ ਲੋਕਾਂ ਨੂੰ ਸਕੈਨ ਕਰਕੇ।